ਤਿਆਰੀ ਵਿਆਰੀ ਹੋ ਚੁੱਕੀ ਆ, ਲੜਕੀ ਇੱਧਰ ਆ ਰਹੇ ਨੇ, ਇੱਧਰ ਖੜੇ ਨੇ ਲੜਕੀ ਦੇ ਪਾਪਾ ਜੀ। ਜਲਦੀ ਤੁਹਾਨੂੰ ਮਿਲਾਉਣੇ ਆ। ਹੈਲੋ ਗਾਇਸ, ਪੱਗਾਂ ਸ਼ੱਗਾਂ ਹੋ ਰਹੀਆਂ ਨੇ ਰੈਡੀ ਤੇ ਕੁੜਤੇ ਪਜਾਮੇ ਆਪਾਂ ਪਾ ਚੁੱਕੇ ਆ। 10 ਮਿੰਟਾਂ 'ਚ ਜਾਵਾਂਗੇ ਜਾਗੋ ਤੇ, ਉਦੋਂ ਦਿਖਾਵਾਂਗੇ। ਹੁਣ ਕਰਦੇ ਆ ਐਂਡ, ਬਾਅਦ ਚ ਦਿਖਾਉਣੇ ਕੈਂਠਾ ਕੁੰਠਾ ਪਾਉਂਦੇ। ਪੱਗ ਬੰਨ੍ਹ ਲਗੇ ਕਿਰਾਂ।
ਵੀਡੀਓ 'ਚ ਬਣੇ ਰਹੋ।
ਕੁੜਤਾ ਪਜਾਮਾ ਬਣ ਕੇ ਆ ਚੁੱਕਿਆ ਹੈ ਤੇ ਹੁਣ ਆਪਾਂ ਹੋਵਾਂਗੇ ਰੈਡੀ। ਮਿਲਦੇ 2 ਮਿੰਟਾਂ ਨੂੰ।
ਹਾਂਜੀ ਮਿੱਤਰੋ, ਆਪਾਂ ਲਿਆਂਦੇ ਆ ਲੂਈ ਵਟੌਨ ਦੇ ਬੂਟ। ਹੁਣ ਕਰਾਉਣੇ ਆ ਤੁਹਾਨੂੰ ਚੈੱਕ ਕੇਰਾਂ ਪਾ ਕੇ। ਗੱਲਬਾਤ ਹੋਣ ਜਾ ਰਹੀ ਆ ਐਂਡ। ਲਓ ਜੀ, ਦੂਜਾ ਪੀਸ ਵੀ ਕੱਢ ਲੈਂਦੇ ਆ। ਲੂਈ ਵਟੌਨ ਵੀ ਕਹਿੰਦੇ ਸਿਰਾ ਕੰਪਨੀ ਆ ਤੇ ਗੱਲਬਾਤ ਹੋਣ ਜਾ ਰਹੀ ਆ ਓਕੇ। ਤੇ ਕੈਂਠੇ ਸ਼ੈਂਠੇ ਹਜੇ ਮੁੰਡਿਆਂ ਨੇ ਪਾਉਣੇ ਆ ਤੇ ਫੇਰ ਦਿਖਾਵਾਂਗੇ ਤੁਹਾਨੂੰ। ਮਾੜਾ ਚੈੱਕ ਕਰੋ। ਸੈੱਟ ਆ। ਬਾਕੀ ਤੁਹਾਨੂੰ ਕੈਂਠਾ ਕੁੰਠਾ ਪਾ ਕੇ ਹਜੇ ਦਿਖਾਉਣੇ ਆ ਗੱਲਬਾਤ ਕਿਵੇਂ ਬਣਦੀ ਆ। ਝੱਗੀ ਝੁੱਗੀ ਪਾ ਕੇ ਕਹਿੰਦੇ ਮੁੰਡੇ ਹੋ ਚੁੱਕੇ ਨੇ ਰੈਡੀ। ਸੈੱਟ ਆ। ਤੇ ਘੜੀ ਲੈ ਅੱਗੇ ਹਨਾ। ਇੱਕ ਮਿੰਟ, ਘੜੀ ਲੈ ਅੱਗੇ। ਘੜੀਆਂ ਛੜੀਆਂ ਬੰਨ੍ਹ ਰਹੇ ਨੇ ਮੁੰਡੇ, ਕਹਿੰਦੇ ਸਿਰਾ ਕਰਾ ਰਹੇ ਨੇ। ਕੋਈ ਕਮੀ ਪੇਸ਼ੀ ਤਾਂ ਨਹੀਂ ਮੁੰਡਿਆ?
ਨਹੀਂ, ਨਹੀਂ।
ਵਲੌਗ ਦੇ ਵਿੱਚ ਆ ਜਾਣਾ ਆਪਣਾ ਕੈਮਰਾਮੈਨ ਪ੍ਰੀਤ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਸੈੱਟ?
Okay, okay.
ਬਸ ਠੀਕ ਆ। ਹੁਣ ਲਿਆਉਣਾ ਕੈਂਠਾ। ਕਹਿੰਦੇ ਮੰਘੇੜਾ ਟੇਲਰ ਤੋਂ ਸਮਾ ਲਿਆ ਕੁੜਤਾ ਪਜਾਮਾ। ਚੱਕੋ ਤੇ ਮੁੰਡਿਓ ਪਾਓ, ਮਾੜਾ ਚੈੱਕ ਕਰਾ ਦੀਂ ਕਿਵੇਂ ਇਹ ਬਣਿਆ।
ਚਾਨਣ ਪੈਂਦਾ ਇੱਧਰ। ਹਾਂਜੀ, ਆ ਚੈੱਕ ਕਰੋ ਬਾਬੇ।
ਘੈਂਟ ਬਣਿਆ। ਪਾ ਮਾੜਾ ਜਿਹਾ। ਆਹ ਕਹਿੰਦੇ ਸਾਡਾ ਕੈਮਰਾਮੈਨ ਪ੍ਰੀਤ ਇੱਕ ਪਾਸੇ ਦਸਤਾਰ ਸਜਾਉਂਦੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ
ਠੀਕ ਕਰ ਤਾਂ
ਕੋਈ ਨਹੀਂ।
ਹਾਏ, ਭੀੜਾ ਨਾ ਹੋਵੇ ਪਜਾਮਾ।
ਮੈਂ ਕਹਿੰਦਾ ਗੱਲਬਾਤ ਓਕੇ ਹੋਣ ਵਾਲੀ ਆ।
ਪਹਿਲੀ ਵਾਰੀ ਚਿੱਟਾ ਕੁੜਤਾ ਪਜਾਮਾ ਪਾਇਆ।
ਹੈਂ?
ਪਹਿਲੀ ਵਾਰੀ ਪਾਇਆ ਜ਼ਿੰਦਗੀ 'ਚ।
ਬਣ ਜੂਗੀ ਗੱਲਬਾਤ ਓਕੇ। ਯਾਰ ਫੋਨ ਬਾਅਦ ਚ ਸੁਣ ਲਈਂ, ਛੱਡ ਲੈ ਯਾਰ।
ਹੈਲੋ, ਤੂੰ ਦੇਂਗਾ?
ਚੱਲ ਕੁੜਤਾ ਪਾ ਯਾਰ, ਲੇਟ ਹੋਏ ਪਏ ਆ ਅੱਗੇ ਹੀ ਭੈਣ ਚੋ।
ਖੁਸ਼ਕੀ ਤੋਂ ਕੋ ਲਾ ਲਗੇ ਕਿ ਲੋੜ ਹੀ ਊਂ ਹੀ ਚਿੱਟਾ ਸਾਰਾ ਹੋ ਜਾਣਾ।
ਕੁਛ ਨਹੀਂ, ਵੈਸੇ ਹੀ ਠੀਕ ਆ। ਕੋਈ ਚੱਕਰ ਨਹੀਂ।
ਚਿੱਟਾ ਕਿਹੜਾ ਦਿਸਣਾ।
ਕੋਈ ਚੱਕਰ ਨਹੀਂ, ਸੈੱਟ ਆ ਜਾਵਾਂ।
ਸਾਲੇ ਮੈਂ ਤਾਂ ਪੰਨ ਤੋਂ ਪਰ ਕੰਨ ਉੱਤੇ ਹੀ ਚੱਕ।
ਲਾ ਆ ਮੇਰਾ ਫਾਸ ਨਾ ਜਾਵੇ ਕੁੜਤਾ। ਇਹ ਨਹੀਂ।
ਤੂੰ ਸੈੱਟ ਆ ਜਮਾਂ ਯਾਰ, ਪਾ ਕੇ ਇੰਨਾ ਫਿਰ ਤੂੰ ਤਾਂ ਬਾਹਲਾ ਜੋ ਪੱਗ ਪੁੱਗ ਬੰਨੀ, ਝੱਗੀ ਝੁੱਗੀ ਚਾੜੀ, ਸੈੱਟ ਹੋ ਜਾਣਾ ਸਾਰਾ ਕੁਝ।
ਵਾਓ, ਹਾਂ ਸਰਾਈ ਆ ਬਾਬੇ ਤੇਰੀ।
ਗੱਲਬਾਤ ਜਮਾਂ ਕਹਿੰਦੇ ਓਕੇ ਹੋਈ ਪਈ ਆ।
ਚੱਲ ਦੂਜੀ ਪਾਏਗਾ ਪਹਿਲੀ।
ਉਹ ਨਹੀਂ, ਮੈਂ ਤਾਂ ਲਾਣਾ ਹੀ ਪਾ ਕੇ ਜਾਊਂ ਉੱਤੋਂ ਦੀ ਕੈਂਠਾ। ਜੈਕਟ ਜੂਟ ਰਹਿਣ ਦੇ।
ਨਹੀਂ ਨਹੀਂ, ਤੇਰੇ ਪੈਰਾਂ 'ਚ।
ਪੈਰਾਂ 'ਚ ਰਕਾਬੀ।
ਓਕੇ।
ਕਿਵੇਂ ਆ?
ਪ੍ਰੀਤ ਜੀ, ਤੁਸੀਂ ਵੀ ਦੱਸੋ ਕਿਵੇਂ ਲੱਗ ਰਿਹਾ? ਬੰਬਾ ਸੈੱਟ।
ਵੇਖਾਂ ਕਿ ਇਹ ਬਾਅਦ
ਇਕੱਠੇ ਹੀ ਪਾਵਾਂਗੇ। ਵੈਲੀ ਲੈ ਕੇ ਆ।
ਪੱਗ ਦੀ ਪੂਣੀ ਕਰਾ।
ਕਹਿੰਦੇ ਪੂਣੀਆਂ ਹੋ ਗਈਆਂ ਮੁੰਡਿਆਂ ਦੀਆਂ ਤੇ ਇੱਧਰ ਕਹਿੰਦੇ ਇੱਕ ਪਾਸੇ ਪ੍ਰੀਤ ਤੇ ਦੂਜੇ ਪਾਸੇ ਕਹਿੰਦੇ ਕਰ ਰਹੇ ਨੇ ਪੂਣੀਆਂ ਤੇ ਜਲਦੀ ਦਸਤਾਰਾਂ ਸਜਾ ਕੇ ਤੁਹਾਨੂੰ ਮਿਲਦੇ ਆਂ। ਜੁੜੇ ਰਹਿਣਾ ਵਲੌਗ ਦੇ ਵਿੱਚ।
ਲਿਆ ਬਲੌਗ 'ਚ।
ਵਲੌਗ ਦੇ ਵਿੱਚ ਤੁਹਾਡਾ ਨਾਮ ਜਸ਼ਨ ਸਿੰਘ ਜੀ।
ਜਸ਼ਨ ਨਵਾਬ।
ਹੈ, ਜਸ਼ਨ ਨਵਾਬ ਪੂਣੀ ਕਰਦੇ ਹੋਏ।
ਬੰਨ੍ਹ ਕੇ ਦਿਖਾਉਣਗੇ ਤੇ ਤੁਸੀਂ ਵੀ ਆਪਣੀ ਪੱਗ ਘੈਂਟ ਆ ਕਿ ਨਹੀਂ।
ਜੁੜੇ ਰਹਿਣਾ। ਲਓ ਜੀ ਮੁੰਡਿਓ, ਪਹਿਲਾ ਲੜ ਮੁੰਡੇ ਨੇ ਧਰ ਦਿੱਤਾ ਪੱਗ ਦਾ ਤੇ ਮਿੰਟੋ ਮਿੰਟ ਹੀ ਕਹਿੰਦੇ ਦੇਖੋ ਵਲਦਾ ਤੇ ਜੁੜੇ ਰਹਿਣਾ। ਪ੍ਰੀਤ ਜੀ, ਤੁਸੀਂ ਥੋੜੇ ਮੈਨੂੰ ਨਾਰਾਜ਼ ਲੱਗ ਰਹੇ ਹੋ।
ਨਾਰਾਜ਼ ਤਾਂ ਨਹੀਂ, ਮੈਂ ਦੇਖ ਰਿਹਾ ਕੀ ਗੱਲ।
ਸਿੱਖ ਲਾ, ਕੱਲ ਨੂੰ ਤੂੰ ਵੀ ਸਿਰਾ ਕਰਾਉਣੀ ਐ। ਇਹ ਸਪੀਡ ਚੈੱਕ ਕਰੋ ਮੁੰਡੇ ਦੀ ਪੱਗ ਬੰਨ੍ਹਣ ਦੀ। ਐਨ ਕਹਿੰਦੇ ਮਿੰਟਾਂ ਦੇ ਹਿਸਾਬ ਨਾਲ ਕਰ ਰਿਹਾ ਕੰਮ। ਤੇ ਕਹਿੰਦੇ ਮਾਰ ਰਹੇ ਨੇ ਰਕਾਬੀ ਤੇ ਕੱਪੜਾ ਤੇ ਐਨ ਕਹਿੰਦੇ ਸਿਰਾ ਗੱਲਬਾਤ।
ਬਸ ਆਪਾਂ ਮਿੰਟਾਂ ਦੋਵਾਂ ਚ ਆਪਾਂ ਐਂਡਿੰਗ ਕਰ ਰਹੇ ਆਂ, ਵਿਆਹ ਚ ਪਹੁੰਚ ਰਹੇ ਆਂ।
ਤੇ ਜੁੜੇ ਰਹਿਣਾ ਵਲੌਗ ਦੇ ਵਿੱਚ ਤੇ ਜਦੋਂ ਪਹੁੰਚ ਗਏ ਉਦੋਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ।
ਰੋਸੋ ਬਰਨੈਲੋ। ਵਾਓ, ਸਹੀ ਬਣ ਗਿਆ।
ਵਾਓ, ਰੈਡੀ ਸ਼ੈਡੀ ਹੋ ਰਹੇ ਨੇ ਮੁੰਡੇ। ਗੱਲਬਾਤ ਕਹਿੰਦੇ ਸਿਰਾ ਲੱਗਣ ਵਾਲੀ ਐ। ਪਿੱਛੇ ਨੂੰ ਹੀ ਮਾੜਾ ਜਿਹਾ ਮੈਂ ਚੈੱਕ ਕਰਾਂ। ਲੈ ਬਈ।
ਜੱਚ ਰਿਹਾ ਕੰਮ।
ਬਣ ਗਈ ਗੱਲ, ਓਕੇ ਬਾਤ।
ਸਟਾਰਟ।
ਪੈ ਗਿਆ।
ਖੜ ਜਾ, ਤੂੰ ਥੱਲੇ ਰੱਖ ਇਹਨੂੰ, ਤੇਰਾ ਫਿੱਟ ਕਰਕੇ ਦੇ।
ਵਧੀਆ ਲੱਗਦਾ ਉਹ।
ਸਹੀ ਹੈ।
ਇੱਥੇ ਸਹੀ ਹੈ?
ਤੂੰ ਦੇਖ ਇੱਥੇ ਸਹੀ ਹੈ, ਇੱਥੇ ਤੱਕ।
ਹੂੰ।
ਵੇਖੀ ਕੱਟੀ।
ਸਹੀ ਹੈ, ਸਹੀ ਹੈ।
ਲੈ।
ਲੈ ਲੈ ਪੱਗ ਵੇਜੀ ਨਿਭਾਉਣਾ ਤੇਰੀ ਵੇਜੀ।
ਮੈਂ ਤੇਰਾ ਵੀ ਲੰਘਾਇਆ ਹੀ ਆ, ਲੰਘੂਗਾ। 2 ਮਿੰਟ ਲੱਗ ਜਾਣ, ਤੋੜਨਾ ਨੀ।
ਥੋੜਾ ਲੰਘਦਾ ਨਹੀਂ।
ਜਾ ਯਾਰ ਬਈ, ਤੇਰੇ ਵੀ ਐਡੀ, ਤੇਰੀ ਪੱਗ ਤਾਂ ਮੈਥੋਂ ਵੀ ਵੱਡੀ, ਕਿ ਹਿਸਾਬ ਚ ਲੰਘਾ ਨਾ।
ਹੌਲੀ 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 ਹੌਲੀ।
ਬਣੀ ਆ।
ਨਾ ਪੁੱਠਾ ਕੈਂਠਾ ਪਾਤਾ।
ਓਏ ਬਈ, ਘੁੰਮ ਜਾਂਦਾ ਹੁੰਦਾ, ਘੁੰਮ ਜਾਂਦਾ ਹੁੰਦਾ।
ਆ ਚੀਜ਼ਾਂ
ਲੈ। ਜੋ ਲਓ ਕੀ ਚੱਲਣਾ ਚੱਲ ਗਏ। ਇਹ ਗਾਇਸ ਪਹਿਲੀ ਵਾਰੀ ਪਾ ਰਿਹਾ ਕੈਂਠਾ, ਇਹਨੂੰ ਪਤਾ ਨਹੀਂ ਪੁੱਠਾ ਪਾਤਾ, ਹੁਣ ਸਿੱਧਾ ਕਰਦਾ ਏ।
ਓਏ ਬਾਲੀ।
ਵੇਖ ਕੇ ਦੱਸੋ ਵੀ ਸਿੱਧਾ ਕਿ ਪੁੱਠਾ ਏ।
ਫਾਲਤੂ ਦੀਆਂ ਆਵਾਜ਼ਾਂ ਤੇ ਫਾਲਤੂ ਦੀਆਂ ਆਵਾਜ਼ਾਂ ਤੇ ਬੀਪ ਲੱਗ ਜਾਂਦੀ ਹੁੰਦੀ।
ਘੁੱਕ ਜੂਗਾ ਹੀ। ਨਹੀਂ ਘੁੱਕਣਾ ਬਈ, ਪੁੱਠਾ ਹੈ।
ਲਾ ਫਿਰ ਆਪਦੇ ਹਿਸਾਬ ਨਾਲ ਪੋਲੇ ਪੋਲੇ।
ਟੁੱਟੂਗਾ ਬਈ ਇਹ।
ਚੱਲ।
ਪਿੱਛੇ ਜਾ, ਕਾਲਰ ਦੇ ਵਿੱਚ ਕਰ।
ਮੜਾ ਜਿਹਾ ਸੈੱਟ।
ਬਾਬਾ ਟਾਈਟ ਕਰੀ ਜਾਂਦਾ।
ਸੈੱਟ ਆ ਇੱਥੇ?
ਵੇਖ ਲਓ।
ਮੈਂ ਕਿਹੜਾ ਸਰਲਾ ਸਰਾ ਹੀ ਹੈ ਗੱਲ।
ਯਾਰ ਸੀਸਾ ਚੈੱਕ ਕਰ।
ਅੱਛਾ, ਸੈੱਟ ਆ। ਆ ਜਾ ਇੱਥੇ, ਮਾੜਾ ਜਿਹਾ ਫੋਟੋ ਕਰਾ ਲਈਏ। ਸੈੱਟ ਆ ਸਰਲਾ ਕੈਂਠਾ?
ਸਹੀ ਹੈ।
ਓਕੇ ਗਾਇਸ, ਹੁਣ ਆਪਾਂ ਚੱਲੇ ਆਂ ਵਿਆਹ ਤੇ, ਤੇ ਜਾ ਕੇ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਬਣਦੀ ਹੈ।
ਮਿਲਦੇ ਜਾਗੋ ਵਾਲੇ ਘਰੇ।
ਸੱਤਾ ਵੀ ਆਪਣਾ ਭਰਾ ਜੁੜ ਚੁੱਕਿਆ ਨਾਲ, ਇਹ ਵੀ ਬਹੁਤ ਸੇਵਾ ਨਿਭਾ ਰਹੇ ਆ ਲਗਾਤਾਰ।
ਨੱਚਦੇ ਗਾਉਂਦੇ ਰੌਣਕ ਲਾਉਂਦੇ, ਗਲੀਆਂ ਨੂੰ ਰੁਸ਼ਨਾਉਂਦੇ, ਬਈ ਹੁਣ ਜਾਗੋ ਹੋਈ ਆ। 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 ਬਈ ਹੁਣ ਜਾਗੋ ਹੋਈ ਆ।
ਪਿੰਡਾਂ ਵਿੱਚ ਰਹੇ ਨਾ ਏਕੇ ਖੁੱਲ ਕੇ ਗਲੀ ਗਲੀ ਵਿੱਚ ਠੇਕੇ, ਪਿੰਡਾਂ ਵਿੱਚ ਰਹੇ ਨਾ।
ਮੇਲੇ ਵਿੱਚ ਆਈਆਂ ਮੇਲਣਾਂ।
ਸੂਹੇ ਸੂਹੇ ਫੁੱਲਾਂ ਦੇ ਫੁੱਲਾਂ ਵਾਲੀਆਂ, ਸਭ ਤੇ ਸੂਟਾਂ ਵਿੱਚ ਕਢਾਈਆਂ ਕਾਲੀਆਂ। ਸੂਹੇ ਸੂਹੇ ਫੁੱਲਾਂ ਬੁੱਲਾਂ ਵਾਲੀਆਂ, ਸਰ ਤੇ ਸੂਟਾਂ ਤੇ ਕਢਾਈਆਂ ਕਾਲੀਆਂ, ਜਿਵੇਂ ਇੱਕ ਹੀ ਦੁਕਾਨੋਂ ਸੂਟ ਲੈਣਾ ਮਿਲਿਆ। ਆ ਕਿਹਦੇ ਵਿਆਹ ਕਿਹਦੇ, ਆ ਕਿਹਦੇ ਵਿਆਹ ਕਿਹਦੇ ਆਈਆਂ ਮਿਲਣਾ, ਆ ਕਿਹਦੇ ਵਿਆਹ ਕਿਹਦੇ ਆਈਆਂ ਮਿਲਣਾ।
ਮਾਣ ਵਾਲੀ ਗੱਲ ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ। ਹੋ ਮਾਣ ਵਾਲੀ ਗੱਲ ਅਸੀਂ ਜੰਮੇ ਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ। ਮਾਲਕ ਜ਼ਮੀਨਾਂ ਦੇ ਤੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸ਼ਾਹੂਕਾਰਾਂ ਦੇ। ਮਾਲਕ ਜ਼ਮੀਨਾਂ ਦੇ ਤੇ ਸਾਡੇ ਸਿਰੋਂ ਚੱਲਦੇ ਨੇ ਘਰ ਸ਼ਾਹੂਕਾਰਾਂ ਦੇ। ਖੁੱਲੇ ਰੱਖੀ ਦੇ ਦਿਲਾਂ ਦੇ, ਰੱਖੀ ਦੇ ਦਿਲਾਂ ਦੇ ਦਰਵਾਜ਼ੇ, ਸਾਡੀ ਰੀਸ ਕੌਣ ਕਰ ਲੂ? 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 ਮੈਂ ਵੀ ਪੰਜਾਬੀ ਏ। ਪਾਸੀਆਂ ਦੇ ਵਿੱਚ ਉਹਦਾ ਯਾਰ ਵੀ ਪੰਜਾਬੀ ਏ, ਬਾਰਡਰਾਂ ਦੇ ਉੱਤੇ ਕੰਧਾਕਾਰ ਵੀ ਪੰਜਾਬੀ ਏ, ਬਿਨਾਂ ਸੀਸ ਦਾ ਹਥਿਆਰ ਵੀ ਪੰਜਾਬੀ ਏ, ਕੱਲਾ 1.25 ਲੱਖ ਦੇਵੇ ਮਾਰ ਵੀ ਪੰਜਾਬੀ ਏ, ਬਿਨਾਂ ਸੀਸ ਦਾ ਕੱਲਾ 1.25 ਲੱਖ ਦੇਵੇ ਸਾਡਾ ਸ਼ੇਰਾਂ ਜਿਹੇ ਰੱਖੀ ਦੇ, ਸ਼ੇਰਾਂ ਜਿਹੇ ਰੱਖੀ ਦੇ ਇਰਾਦੇ, ਸਾਡੀ ਰੀਸ ਕੌਣ ਕਰ ਲੂ? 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 ਅੱਡੀ ਉੱਤੇ ਮਿਸਟਰ ਸਿੰਘ ਲਿਖਵਾ।
ਜਦੋਂ ਯਾਰ ਬੇਲੀ ਨਾਲ ਆ ਕੇ ਖੜਦੇ, ਸਾਹ ਵੈਰੀਆਂ ਦਾ ਮੈਂ ਸਿਰੇ ਦਾ ਸੁੱਕਿਆ। ਇੱਕ ਪੱਲੇ ਸਰਦਾਰੀ, ਦੂਜੀ ਯਾਰਾਂ ਦੀ ਹਜ਼ਾਰੀ, ਯਾਰਾਂ ਦੀ ਹਜ਼ਾਰੀ ਉੱਤੇ ਮਾਣ ਰੱਜ ਕੇ ਕਦੇ ਪਿੱਛਾ ਨਹੀਂ ਵਿਖਾਈਆਂ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ ਵੀ ਅਸੀਂ ਯਾਰੀਆਂ ਕਮਾਈਆਂ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ ਵੀ ਅਸੀਂ ਯਾਰੀਆਂ ਕਮਾਈਆਂ।
ਇੱਥੋਂ ਪਤਾ ਲੱਗਦਾ ਰਵੀ ਬਾਲੇ ਮਿਊਜ਼ਿਕ ਦਾ।